ਦੋਸਤੋ, ਅੱਜ ਮੈਂ ਤੁਹਾਨੂੰ ਸਿਖਾਊਂਗਾ distance, speed ਤੇ time ਕੱਢਣ ਦਾ ਫਾਰਮੂਲਾ। ਸਪੋਜ਼ ਤੁਸੀਂ ਹੁਣ ਇਹ distance ਪਤਾ ਕਰਨਾ, distance ਤੇ ਉੱਤੇ ਉਂਗਲ ਰੱਖਾਂਗੇ ਆਪਾਂ ਤੇ ਐਸ ਇੰਟੂ ਟੀ, ਠੀਕ ਹੈ। Distance ਇਕੁਅਲ ਟੂ ਕੀ ਆਏਗਾ? ਐਸ ਇਕੁਅਲ ਟੂ ਆ ਜਾਏਗਾ speed ਇੰਟੂ time. ਉਸ ਤੋਂ ਬਾਅਦ ਆਪਾਂ ਮੰਨ ਲਓ ਟੀ ਪਤਾ ਕਰਨਾ, time ਪਤਾ ਕਰਨਾ, ਡੀ ਓਵਰ ਐਸ ਆ ਜਾਏਗਾ, distance ਓਵਰ speed ਆ ਜਾਏਗਾ, ਠੀਕ ਹੈ ਜੀ। Time ਇਕੁਅਲ ਟੂ ਆ ਜਾਏਗਾ distance ਅਪੋਨ speed, ਠੀਕ ਹੈ ਜੀ। ਅਗਰ ਤੁਸੀਂ speed ਪਤਾ ਕਰਨੀ ਹੈ ਤਾਂ ਫਿਰ ਆਏਗਾ distance upon time. Speed equal to ਆਏਗਾ distance.